ਦੀਨਾ ਨਾਥ ਦਇਆ ਕਰੋ, ਸਰੀਰ ਸਵਸਤ ਖੀਣ ਸਮੈ। ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਸ਼ਲੋਕ। ਧਰ ਜੀਅਰੇ ਏਕ ਟੇਕ ਤੂੰ, ਲਾਹੇ ਵਿਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਮਹਾਂਪੁਰਸ਼ਾਂ ਦੀ ਤਪੋਸਥਲ ਭੂਮੀ ਡੇਰਾ ਗੁਰੂਸਰ ਧਰਮਸ਼ਾਲਾ ਜੌੜੀਆਂ ਢਾਬਾਂ ਵਿਖੇ ਅੱਜ ਅੰਮ੍ਰਿਤ ਵੇਲੇ ਗਉੜੀ ਸੁਖਮਨੀ ਸਾਹਿਬ ਜੀ ਦੇ ਸਰਲ ਅਰਥ ਕਰਨ ਲਈ ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਹੈ। ਇਸ ਤੋਂ ਪਹਿਲਾਂ ਭਗਤਾਂ ਦੀ ਬਾਣੀ ਦੀ ਨਿਤਨੇਮ ਦੀ ਕਥਾ ਹੋ ਚੁੱਕੀ ਹੈ ਔਰ ਰਾਤ ਅਨਾਉਂਸ ਕੀਤਾ ਸੀ ਭਗਤਾਂ ਦੀ ਬਾਣੀ ਚੋਂ ਬਾਬਾ ਫਰੀਦ ਦੀ ਬਾਣੀ, ਉਹਦੇ ਅਰਥ ਕੀਤੇ ਜਾਣਗੇ। ਪਰ ਭਗਤਾਂ ਦੀ ਬਾਣੀ ਦੇ ਪਹਿਲਾਂ ਅਰਥ ਹੋ ਚੁੱਕੇ ਹਨ, ਨਿਤਨੇਮ ਦੀ ਬਾਣੀ ਦੇ ਵੀ ਅਰਥ ਹੋ ਚੁੱਕੇ ਹਨ। ਹੁਣ ਸਿਰਫ ਸੁਖਮਨੀ ਸਾਹਿਬ ਜੀ ਦੇ ਬਾਣੀ ਦੇ ਅਰਥ ਕੀਤੇ ਜਾਣਗੇ। ਸੁਖਮਨੀ ਸਾਹਿਬ ਇੱਕ ਬਹੁਤ ਹੀ ਸਰਲ ਬਾਣੀ ਹੈ। ਮਨੁੱਖ ਨੇ ਜੀਵਨ ਕਿਵੇਂ ਜਿਉਣਾ ਹੈ ਔਰ ਗੁਰੂ ਨਾਨਕ ਪਾਤਸ਼ਾਹ ਨੇ ਜੋ ਬਚਨ ਕੀਤਾ ਹੈ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਇਸ ਪੁਰਸ਼ ਨੇ ਸਚਿਆਰਾ ਕਿਵੇਂ ਬਣਨਾ ਹੈ, ਕਿਹੜੇ ਗੁਣ ਨੇ ਜਿਹੜੇ ਇਸ ਨੇ ਧਾਰਨ ਕਰਨੇ ਨੇ ਔਰ ਉਹ ਗੁਣ ਧਾਰਨ ਕਰਨ ਤੋਂ ਬਾਅਦ ਇਹ ਜੀਵ ਸਚਿਆਰਾ ਪੁਰਸ਼ ਬਣ ਜਾਏਗਾ। ਗਉੜੀ ਸੁਖਮਨੀ ਸਾਹਿਬ ਵਿੱਚ ਇੱਕ ਇੱਕ ਸਿਧਾਂਤ ਨੂੰ, ਇੱਕ ਇੱਕ ਗੁਣ ਨੂੰ ਪੂਰੇ ਵਿਸਥਾਰ ਨਾਲ ਗੁਰੂ ਅਰਜਨ ਦੇਵ ਜੀ ਨੇ ਵਿਅਕਤ ਕੀਤਾ ਹੈ, ਬਿਆਨ ਕੀਤਾ ਹੈ। ਅਸਲ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਸਿਧਾਂਤਕ ਹੈ, ਭਾਵ ਇੱਕ ਸ਼ਲੋਕ ਵਿੱਚ ਬਹੁਤ ਕੁਝ ਬਿਆਨ ਕੀਤਾ ਹੈ। ਜਿਹੜੀ ਗੁਰੂ ਅੰਗਦ ਦੇਵ ਮਹਾਰਾਜ ਦੀ, ਸਤਿਗੁਰੂ ਅਮਰਦਾਸ ਮਹਾਰਾਜ ਦੀ, ਸਤਿਗੁਰੂ ਰਾਮਦਾਸ ਮਹਾਰਾਜ ਦੀ ਬਾਣੀ ਹੈ, ਉਹ ਸਾਰੀ ਗੁਰੂ ਭਾਵਨਾ, ਸ਼ਰਧਾ ਭਾਵਨਾ ਤੇ ਟਿਕੀ ਹੋਈ ਹੈ, ਭਾਵ ਉਹਦੇ 'ਚ ਗੁਰੂ ਭਾਵਨਾ, ਗੁਰੂ ਸ਼ਰਧਾ ਨੂੰ ਜ਼ਿਆਦਾ ਬਿਆਨ ਕੀਤਾ ਹੈ। ਗੁਰੂ ਅਰਜਨ ਦੇਵ ਮਹਾਰਾਜ ਦੀ ਵਿਆਖਿਆਤਮਕ ਬਾਣੀ ਹੈ, ਭਾਵ ਇੱਕ ਸਿਧਾਂਤ ਨੂੰ ਬਹੁਤ ਵੱਡੇ ਰੂਪ ਵਿੱਚ ਵਿਆਖਿਆ ਕਰਕੇ ਸਰਲ ਤੋਂ ਸਰਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਤੋ ਅੱਜ ਸੁਖਮਨੀ ਸਾਹਿਬ ਜੀ ਦੇ ਸਰਲ ਅਰਥਾਂ ਨੂੰ ਤੁਸੀਂ ਸਰਵਣ ਕਰੋਗੇ। ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ, ਉਚਾਰਨ ਕਰੋ, ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸੁਖਮਨੀ ਸਾਹਿਬ ਜੀ ਦੇ ਅਰਥ ਕਰਨ ਲੱਗੇ ਹਾਂ। ਬਹੁਤ ਸਾਰੇ ਵਿਦਵਾਨਾਂ ਨੇ ਕੁਝ ਵਿਚਾਰ ਆਪਣੇ ਵਿਅਕਤ ਕੀਤੇ ਨੇ। ਜਿਵੇਂ ਕਹਿੰਦੇ ਨੇ, ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਰਾਮਸਰ ਦੀ ਧਰਤੀ ਤੇ ਬੈਠੇ ਸੀ, ਅੰਮ੍ਰਿਤ ਵੇਲਾ ਸੀ। ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਦਰਸ਼ਨ ਕਰਨ ਆਏ ਤੇ ਮਹਾਰਾਜ ਨੂੰ ਨਮਸਕਾਰ ਕਰਕੇ ਬੈਠ ਗਏ। ਮਹਾਰਾਜ ਦਾ ਪ੍ਰਸੰਨ ਚਿੱਤ ਵੇਖ ਕਰਕੇ ਭਾਈ ਗੁਰਦਾਸ ਜੀ ਨੇ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਜਿਸ ਤਰ੍ਹਾਂ ਹਿੰਦੂ ਮਤ ਵਿੱਚ ਗੀਤਾ ਦੇ 18 ਅਧਿਆਏ ਹਨ ਔਰ ਉਹ ਵੇਦ ਵਿਆਸ ਦੀ ਲਿਖੀ ਹੋਈ ਰਚਨਾ ਜਿਹੜੀ ਸੀ, ਉਹਨੂੰ ਭਗਵਾਨ ਕ੍ਰਿਸ਼ਨ ਨੇ ਜੰਗੇ ਮੈਦਾਨ ਵਿੱਚ ਕੁਰੂਕਸ਼ੇਤਰ 'ਚ ਉਹਦੇ ਅਰਜਨ ਨੂੰ ਸਰਲ ਅਰਥ ਸਮਝਾਏ। ਇਸ ਤਰ੍ਹਾਂ ਸਾਨੂੰ ਵੀ ਇੱਕ ਸਰਲ ਬਾਣੀ ਬਖਸ਼ਿਸ਼ ਕਰੋ, ਜਿਹਦੇ ਅਰਥ ਸਾਰਿਆਂ ਨੂੰ, ਸਧਾਰਨ ਬੁੱਧੀ ਵਾਲੇ ਆਦਮੀ ਨੂੰ ਵੀ ਸਮਝ ਆ ਜਾਣ। ਤੋ ਮਹਾਰਾਜ ਜੀ ਨੇ ਇਹ ਸੁਖਮਣੀ ਨਾਂ ਦੀ ਬਾਣੀ ਰਚਨਾ ਕੀਤੀ ਔਰ ਇਸ ਦੀਆਂ 24 ਅਸ਼ਟਪਦੀਆਂ ਨੇ। ਕੁਝ ਵਿਦਵਾਨ ਲੋਕਾਂ ਨੇ ਅੱਖਰਾਂ ਦੀ ਗਿਣਤੀ ਕੀਤੀ ਹੈ, ਉਹ ਕਹਿੰਦੇ ਇਸ ਦੇ ਟੋਟਲ ਕੁੱਲ 24,000 ਅੱਖਰ ਨੇ। ਕਹਿਣ ਤੋਂ ਮੁਰਾਤਬ ਇਹ ਹੈ ਕਿ ਇੱਕ ਅੱਖਰ ਆਦਮੀ ਇੱਕ ਸਵਾਸ ਨਾਲ ਕਹੇਗਾ ਤੇ ਜਦੋਂ ਪੂਰੀ ਸੁਖਮਣੀ ਦਾ ਪੂਰੀ ਸੁਖਮਣੀ ਦਾ ਜਾਪ ਕਰ ਲਏਗਾ ਤਾਂ ਉਸ ਦੇ ਜਿਹੜੇ 24,000 ਸਵਾਸ ਹੈ, ਉਹ ਸਫਲ ਹੋ ਜਾਣਗੇ। ਆਮ ਰਾਏ ਵਿੱਚ ਇਹ ਹੈ ਵੀ ਇੱਕ ਆਦਮੀ 24,000 ਸਵਾਸ ਦਿਨ ਪਰ ਰਾਤ ਲੈਂਦਾ ਹੈ।
ਇਧਰ ਕੁਝ ਵਿਦਵਾਨਾਂ ਦਾ ਖਿਆਲ ਹੈ 21,600 ਸਵਾਸ ਆਦਮੀ ਲੈਂਦਾ ਹੈ। ਉਹਦੇ ਵਿੱਚ ਵੀ ਜਿਹੜੇ ਰੋਗੀ ਪੁਰਸ਼ ਨੇ ਸਵਾਸ ਤੇਜ਼ ਲੈਂਦੇ ਆ, ਦਮੇ ਵਾਲਾ ਪੁਰਸ਼। ਜਿਹੜਾ ਆਦਮੀ ਭਾਰ ਚੁੱਕ ਕੇ ਤੁਰਦਾ, ਦੌੜਦਾ ਹੈ, ਜਿਸਮਾਨੀ ਕਸਰਤ ਕਰਦਾ ਹੈ, ਉਹ ਵੀ ਸਵਾਸ ਤੇਜ਼ ਲੈਂਦਾ ਹੈ। ਜਿਹੜਾ ਜੋਗੀ ਪੁਰਸ਼ ਹੈ, ਉਹ ਲੰਬਾ ਲੰਬਾ ਸਵਾਸ ਲੈਂਦਾ ਹੈ। ਉਹ ਸਵਾਸ ਸਭ ਤੋਂ ਜ਼ਿਆਦਾ ਜੋਗੀ ਪੁਰਸ਼ ਸਵਾਸ ਘੱਟ ਲੈਂਦਾ। ਤੋ ਮਹਾਰਾਜ ਨੇ ਇਹ ਸੁਖਮਨੀ ਸਾਹਿਬ ਨਾਂ ਦੀ ਜਿਹੜੀ ਬਾਣੀ ਉਚਾਰਨ ਕੀਤੀ ਹੈ, ਇਹਦੇ ਵਿੱਚ 24,000 ਸ਼ਬਦ ਹਨ। ਜਿਹੜਾ ਆਦਮੀ ਮਨ ਕਰਕੇ, ਮਨ ਨੂੰ ਟਿਕਾ ਕਰਕੇ, ਬਿਰਤੀ ਨੂੰ ਰੋਕ ਕਰਕੇ ਜਦੋਂ ਸੁਖਮਨੀ ਸਾਹਿਬ ਦਾ ਜਾਪ ਕਰੇਗਾ, ਤਾਂ ਉਹਦੇ ਜੀਵਨ ਵਿੱਚ ਇੱਕ ਤਬਦੀਲੀ ਆਏਗੀ, ਧਾਰਮਿਕਤਾ ਆਏਗੀ, ਅਧਿਆਤਮਿਕ ਖੋਜ ਵਾਸਤੇ ਉਹਦੀ ਜਿਹੜੀ ਬੁੱਧੀ ਹੈ ਨਾ, ਉਹ ਵਧੇਗੀ। ਜਿਹੜੀ ਵਿਕਾਰੀ ਬੁੱਧੀ ਹੈ, ਉਹ ਵਿਵੇਕ ਬੁੱਧੀ ਬਣ ਜਾਏਗੀ। ਅੰਤ ਵਿੱਚ ਉਹ ਆਦਮੀ ਜਿਹੜਾ ਉਹ ਮੁਕਤੀ ਨੂੰ ਪ੍ਰਾਪਤ ਕਰ ਲਏਗਾ। ਦੂਸਰਾ, ਕਈ ਵਿਦਵਾਨਾਂ ਨੇ ਅਰਥ ਕੀਤਾ ਕਿ ਸੁੱਖਾਂ ਦੀ ਮਣੀ ਹੈ। ਮਣੀ ਸ਼ਬਦ ਸੁਣਨ ਵਿੱਚ ਆਇਆ, ਗੁਰਬਾਣੀ 'ਚ ਜ਼ਿਕਰ ਆਇਆ ਔਰ ਨਾਲ ਨਾਲ ਪੁਰਾਣਾਂ ਵਿੱਚ ਵੀ ਇਸਦਾ ਜ਼ਿਕਰ ਆਉਂਦਾ ਹੈ ਕਿ ਜਿਸ ਸਰਪ ਦੇ ਸਿਰ ਵਿੱਚ ਮਣੀ ਪੈਦਾ ਹੋ ਜਾਏ, ਉਹ ਚੰਦਰਮਾ ਵਾਲੇ ਚੜ੍ਹਨ ਜਦੋਂ ਪੂਰਨਮਾਸੀ ਦਾ ਦਿਨ ਹੁੰਦਾ ਹੈ, ਉਹ ਸਰਪ ਮਣੀ ਨੂੰ ਬਾਹਰ ਕੱਢ ਕੇ ਜਦੋਂ ਰੱਖਦਾ ਹੈ, ਉਹਦੇ ਵਿੱਚੋਂ ਚੰਦਰਮਾ ਦੀਆਂ ਰੋਸ਼ਨੀ ਦੇ ਨਾਲ, ਕਿਰਨਾਂ ਨਾਲ ਉਹਦੇ ਚੋਂ ਅੰਮ੍ਰਿਤ ਜਿਹੜਾ ਨਾ ਉਹ ਰਿਸਦਾ ਹੈ। ਸਰਪ ਉਸ ਮਣੀ ਵਿੱਚੋਂ ਰਿਸੇ ਹੋਏ ਅੰਮ੍ਰਿਤ ਨੂੰ ਚੱਟਦਾ ਹੈ। ਕਹਿੰਦੇ ਪੂਰਾ ਮਹੀਨਾ ਜਿਹੜਾ ਉਹਦੇ ਦਿਮਾਗ ਸਿਰ ਵਿੱਚ ਜ਼ਹਿਰ ਰਹਿੰਦਾ, ਉਹਦੀ ਜਿਹੜੀ ਜਲਨ ਹੈ ਨਾ, ਉਹ ਉਹਦੇ ਨਾਲ ਚੱਟਣ ਨਾਲ ਮਿਟੀ ਰਹਿੰਦੀ ਹੈ। ਕੁਛ ਵਿਦਵਾਨਾਂ ਦਾ ਇਹ ਵੀ ਖਿਆਲ ਹੈ, ਪਰ ਮੈਂ ਸਮਝਦਾ ਵੀ ਇਹ ਬਾਣੀ ਮਹਾਂਪੁਰਖਾਂ ਦੀ ਹੈ। ਜੈਸੇ ਸਤਿਗੁਰੂ ਵੀ ਬਚਨ ਕਰਦੇ ਨੇ, ਇਹ ਬਾਣੀ ਮਹਾਂਪੁਰਖ ਕੀ, ਕੋਈ ਬਿਰਲਾ ਪੁਰਸ਼ ਜਿਹੜਾ ਵਿਚਾਰੇਗਾ। ਪੜ੍ਹਦੇ ਅਸੀਂ ਸਾਰੇ ਹੀ ਹਾਂ, ਪਰੰਤੂ ਬਾਣੀ ਦਾ ਵਿਚਾਰ, ਬਾਣੀ ਨੂੰ ਧਾਰਨ ਕਰਨਾ, ਬਾਣੀ ਤੇ ਗੰਭੀਰਤਾ ਨਾਲ ਵਿਚਾਰ ਕਰਨਾ, ਇਹ ਜਿਹੜਾ ਹੈ ਕੁਛ ਮਹਾਂਪੁਰਸ਼ਾਂ ਦੇ, ਕੁਛ ਦੈਵੀ ਕਿਰਪਾ ਵਾਲੇ ਪੁਰਸ਼, ਕੁਛ ਵਿਵੇਕ ਬੁੱਧੀ ਵਾਲੇ ਪੁਰਸ਼ਾਂ ਦੇ ਇਹ ਪੱਲੇ ਆਉਂਦੀ ਹੈ, ਸਾਰਿਆਂ ਦੇ ਨਹੀਂ।
ਗੁਰਬਾਣੀ ਦੇ ਬਹੁਤ ਸਾਰੇ ਟੀਕੇ ਮਿਲਦੇ ਨੇ। ਆਪਣੀ ਆਪਣੀ ਬੁੱਧੀ ਨਾਲ, ਆਪਣਾ ਆਪਣਾ ਜਿੰਨਾ ਕਿਸੇ ਨੂੰ ਗਿਆਨ ਹੈ, ਉਹਦੇ ਹਿਸਾਬ ਨਾਲ ਸਾਰਿਆਂ ਨੇ ਟੀਕੇ ਕੀਤੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਬਚਨ ਹੈ, "ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਨੀ ਬੂਝ ਉਚਾਰੇ।" ਔਰ ਜਿਤਨੀ ਕੁ ਬੁੱਧੀ ਅਕਲ ਕਿਸੇ ਆਦਮੀ ਨੂੰ ਹੁੰਦੀ ਹੈ, ਉਹ ਉਹਦੀ ਵਰਤੋਂ ਕਰਦਾ, ਉਨਾ ਹੀ ਵਿਚਾਰ ਜਿਹੜਾ ਉਹਦੇ ਮਨ 'ਚ, ਦਿਮਾਗ 'ਚ ਆਉਂਦਾ ਹੈ, ਵਿਅਕਤ ਕਰਦਾ। ਤੋ ਇਸ ਲਈ ਇਹ ਜਿਹੜੀ ਸੁਖਮਨੀ ਬਾਣੀ ਹੈ, ਗੌੜੀ ਰਾਗ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਉਚਾਰਨ ਕੀਤੀ ਹੈ। ਇੱਕ ਅਸ਼ਟਪਦੀ ਵਿੱਚ ਅੱਠ ਪੌੜੀਆਂ ਨੇ, ਉਹਨਾਂ ਵਿੱਚ ਅੱਠ ਜਾਂ ਛੇ ਜਿਹੜੀਆਂ ਨੇ ਉਹ ਤੁਕਾਂ ਨੇ, ਔਰ ਇੱਕ ਵਿਚਾਰ ਨੂੰ ਲੈ ਕਰਕੇ ਪੂਰੀ ਅਸ਼ਟਪਦੀ ਵਿੱਚ ਸਤਿਗੁਰਾਂ ਨੇ ਬੜਾ ਸੁੰਦਰ ਬਿਆਨ ਕੀਤਾ ਹੈ। ਇਹ ਵੀ ਵੇਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਸਰਲ ਬਾਣੀ ਹੈ, ਅੱਜ ਸਮਾਜ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਹੋਈ ਹੈ। ਨਿਤਨੇਮੀ ਪੁਰਸ਼ ਜਿੱਥੇ ਗੌੜੀ ਸੁਖਮਨੀ ਜੀ ਦਾ ਨਿਤਨੇਮ ਨਾਲ ਪਾਠ ਕਰਦੇ ਨੇ, ਉੱਥੇ ਗੌੜੀ ਸੁਖਮਨੀ ਜੀ ਦੇ ਉੱਤੇ ਬਹੁਤ ਸਾਰੀਆਂ ਸੁਸਾਇਟੀਆਂ, ਸੇਵਾ ਸੁਸਾਇਟੀਆਂ, ਸੇਵਾ ਕਰਨ ਵਾਲੀਆਂ, ਸਮਾਜ ਦੀ ਮਨੁੱਖੀ ਸੇਵਾ ਕਰਨ ਵਾਲੀਆਂ ਸੁਸਾਇਟੀਆਂ ਵੀ ਬਹੁਤ ਪ੍ਰਚਲਿਤ ਹਨ। ਔਰ ਐਉਂ ਕਹਿ ਲਈਏ ਕਿ ਸੁਖਮਨੀ ਹਰਮਨ ਪਿਆਰੀ ਬਾਣੀ ਬਣ ਰਹੀ ਹੈ। ਆਮ ਕਰਕੇ ਸਧਾਰਨ ਪਾਠ ਦੀ ਜਿਹੜੀ ਰਵਾਇਤ ਸੀ, ਉਹ ਵੀ ਸਾਡੇ ਸਮਾਜ ਚੋਂ ਖਤਮ ਹੋ ਰਹੀ ਹੈ। ਅਖੰਡ ਪਾਠ ਦੀ ਜਿਹੜੀ ਉਹ ਵੀ ਰਵਾਇਤ ਜਿਹੜੀ ਹੈ, ਉਹ ਵੀ ਜਿਹੜਾ ਖਤਮ ਹੋ ਰਿਹਾ ਸਮਾਂ। ਕੇਵਲ ਤੇ ਕੇਵਲ ਸੁਖਮਨੀ ਦਾ ਕੰਮ ਰਹਿ ਗਿਆ ਬਈ ਚਲੋ 2-2.5 ਘੰਟੇ ਵਿੱਚ ਹੀ ਸਾਰਾ ਕਾਰਜ ਸਮਾਪਤ ਹੋ ਜਾਂਦਾ। ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਸੁਖਮਨੀ ਜੀਵਨ ਨੂੰ ਬਣਾਉਣ ਵਾਲੀ ਹੈ ਔਰ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਬਾਣੀ ਜਿਹੜੀ ਹੈ, ਉਹ ਗਿਆਨ ਦੇ ਕਰਕੇ ਮੁਕਤੀ ਪ੍ਰਦਾਨ ਕਰਨ ਵਾਲੀ ਹੈ। ਇੱਕ ਹੋਰ ਵਿਸ਼ੇਸ਼ਤਾ ਜਿਹੜੀ ਸੁਖਮਨੀ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵਰਣਨ ਕੀਤੀ ਹੈ, ਜਿੰਨੀਆਂ ਬਾਣੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਕਿਸੇ ਦਾ ਮਹਾਤਮ ਨਹੀਂ ਲਿਖਿਆ। ਔਰ ਤੁਸੀਂ 24ਵੀਂ ਅਸ਼ਟਪਦੀ ਪੜ੍ਹੋਗੇ ਤਾਂ ਉਹਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੁਖਮਨੀ ਸਾਹਿਬ ਪੜ੍ਹਨ ਦਾ ਮਹਾਤਮ ਲਿਖਿਆ ਕਿ ਜੇ ਤੁਸੀਂ ਸੁਖਮਨੀ ਪੜ੍ਹੋਗੇ, ਸੁਖਮਨੀ ਸਾਹਿਬ ਸੁਣੋਗੇ, ਤਾਂ ਤੁਹਾਨੂੰ ਆਹ ਕੁਝ ਪ੍ਰਾਪਤ ਹੋਏਗਾ। ਇਸ ਬਾਣੀ ਦੇ ਅੰਤ ਵਿੱਚ ਤੁਸੀਂ ਵੇਖ ਲੈਣਾ। ਤੋ ਇਸ ਲਈ ਇਹ ਜਿਹੜਾ ਸੁਖਮਨੀ ਦਾ ਮਹਾਤਮ ਹੈ, ਉਹ ਅਧਿਕ ਹੈ। ਇੱਕ ਵਿਦਵਾਨਾਂ ਦੀ ਰਾਏ ਰਵਾਇਤ ਇਹ ਵੀ ਹੈ ਕਿ ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ ਔਰ ਇਸ ਵਿੱਚ ਜਿਹੜੇ ਮਨੁੱਖੀ ਜੀਵਨ ਨੂੰ ਸਫਲ ਕਰਨ ਦੇ ਸਾਧਨ, ਨਿਯਮ, ਅਸੂਲ ਉਹ ਬਿਆਨ ਕੀਤੇ ਹਨ।
ਗਉੜੀ ਸੁਖਮਨੀ ਮਹੱਲਾ ਪੰਜਵਾਂ।
ਗਉੜੀ ਸੁਖਮਨੀ ਮਹੱਲਾ ਪੰਜਵਾਂ, ਭਾਵ ਇਹ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੀ ਰਚਨਾ ਹੈ।
ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹਦੇ 'ਚ ਇਹ ਵੀ ਇੱਕ ਸਿਫਤ ਹੈ, ਜਿੱਥੇ 24 ਅਸ਼ਟਪਦੀਆਂ ਨੇ, ਉੱਥੇ 24 ਸ਼ਲੋਕ ਵੀ ਵਿੱਚ ਲਿਖੇ ਹੈ। ਹਰ ਅਸ਼ਟਪਦੀ ਦੇ ਆਰੰਭ ਵਿੱਚ ਇੱਕ ਸ਼ਲੋਕ ਹੈ ਔਰ ਉਸ ਸ਼ਲੋਕ ਤੋਂ ਬਾਅਦ ਵਿੱਚ ਫਿਰ ਅਸ਼ਟਪਦੀ ਦੀ ਰਚਨਾ ਕੀਤੀ ਹੈ। ਸ਼ਲੋਕ, ਦੋਹਰਾ, ਸੋਰਠਾ, ਇਹ ਕਵਿਤਾ ਦੇ ਅੰਗ ਹਨ ਔਰ ਇਹ ਮਾਤਰਕ ਛੰਦ ਨੇ। ਜਦੋਂ ਅਸੀਂ ਕਾਵਿ ਪੜ੍ਹਦੇ ਹਾਂ, ਕਾਵਿ ਵਿੱਚ ਤਿੰਨ ਤਰ੍ਹਾਂ ਦੇ ਛੰਦ ਆਉਂਦੇ ਨੇ, ਮਾਤਰਕ ਛੰਦ, ਵਰਣਕ ਛੰਦ ਔਰ ਗਣਕ ਛੰਦ ਆਉਂਦੇ ਆ। ਗਣਕ ਛੰਦਾਂ ਵਿੱਚ ਗਣਕ ਗਿਣਤੀ ਕੀਤੀ ਜਾਂਦੀ ਹੈ ਔਰ ਵਰਣਕ ਛੰਦਾਂ ਵਿੱਚ ਵਰਣ ਅੱਖਰਾਂ ਦੀ ਗਿਣਤੀ ਕੀਤੀ ਜਾਂਦੀ ਹੈ ਔਰ ਜਿਹੜੇ ਮਾਤਰਕ ਛੰਦ ਹੈ, ਉਹਨਾਂ 'ਚ ਮਾਤਰਾ ਦੀ ਗਿਣਤੀ ਕੀਤੀ ਜਾਂਦੀ ਹੈ। ਤੁਹਾਡੀ ਸਮਝ ਵਾਸਤੇ ਦੱਸਦੇ ਹਾਂ, ਜਿੱਦਾਂ ਆਪਾਂ ਸਕੂਲ ਅੱਖਰ ਵਰਤਦੇ ਹਾਂ, ਜੇ ਅਸੀਂ ਵਰਣ ਗਿਣੀਏ ਤਾਂ ਇਹਦੇ ਵਿੱਚ ਤਿੰਨ ਹਨ, ਸੱਸਾ, ਕੱਕਾ ਤੇ ਲੱਲਾ। ਜੇ ਮਾਤਰਾ ਗਿਣੀਏ ਤਾਂ ਕੱਕੇ ਨੂੰ ਦੁਲੈਂਕੜ ਲੱਗੇ ਨੇ, ਇੱਕ ਮਾਤਰਾ ਬਣ ਗਈ, ਫਿਰ ਚਾਰ ਮਾਤਰਾ ਦਾ ਸ਼ਬਦ ਬਣਦਾ ਸਕੂਲ। ਇਸੇ ਤਰ੍ਹਾਂ ਜਿਹੜਾ ਗਣ ਸ਼ਬਦ ਨੇ, ਜਿੱਥੇ ਗਣਾਂ ਦੀ ਗਿਣਤੀ ਹੈ, ਉੱਥੇ ਗਣਕ ਹੀ ਗਿਣੇ ਜਾਂਦੇ ਨੇ। ਤੋ ਇਹ ਜਿਹੜਾ ਸ਼ਲੋਕ ਹੈ, ਇਹ ਵੀ ਮਾਤਰਕ ਛੰਦ ਵਿੱਚ ਆਉਂਦਾ ਆ। ਵੈਸੇ ਮਾਤਰਕ ਛੰਦ ਵਿੱਚ 23-24 ਮਾਤਰਾ ਹੁੰਦੀਆਂ ਨੇ, 11 12, 12 12 ਤੇ ਵਿਸ਼ਰਾਮ ਹੁੰਦਾ ਹੈ। ਇਹ ਮਾਤਰਕ ਛੰਦ ਦੀ ਵੰਡ ਹੈ। ਪਰ ਸਤਿਗੁਰੂ ਨੇ ਬਾਣੀ ਵਿੱਚ ਜਿੱਥੇ ਸ਼ਲੋਕ ਲਿਖੇ ਨੇ, ਉੱਥੇ ਇਹਨਾਂ ਗਿਣਤੀਆਂ ਦੀ ਗਿਣਤੀ ਨਹੀਂ ਕੀਤੀ, ਬਲਕਿ ਜਿਹੜਾ ਉਹ ਭਾਵ, ਜਿਹੜਾ ਉਹ ਸ਼ਬਦ ਦਾ ਅਰਥ ਜਾਂ ਅਰਥ ਸਪਸ਼ਟ ਕਰਨ ਵਾਸਤੇ ਗੁਰੂ ਸਾਹਿਬ ਨੇ ਸ਼ਲੋਕ ਲਿਖਿਆ। ਉਹਦੇ ਵਿੱਚ ਵਰਣਾਂ ਦੀ, ਮਾਤਰਾ ਦੀ, ਅੱਖਰਾਂ ਦੀ ਗਿਣਤੀ ਨੂੰ ਪ੍ਰਵਾਨ ਨਹੀਂ ਕੀਤਾ, ਬਲਕਿ ਜਿਹੜੇ ਸਿਧਾਂਤ ਹੈ, ਵਿਚਾਰ ਹੈ, ਉਹਨਾਂ ਨੂੰ ਵਿਅਕਤ ਕੀਤਾ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜਿਤਨੀਆਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀਆਂ ਲਿਖੀਆਂ ਗਈਆਂ ਨੇ, ਉਹਨਾਂ ਦੇ ਆਰੰਭ ਵਿੱਚ ਚਾਰ ਪ੍ਰਕਾਰ ਦਾ ਜਿਹੜਾ ਮੰਗਲ ਆਉਂਦਾ ਹੈ। ਸਭ ਤੋਂ ਛੋਟਾ ਮੰਗਲ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਫਿਰ ਆਉਂਦਾ ਹੈ ਪੂਰਾ ਮੂਲ ਮੰਤਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਤੀਸਰਾ ਮੰਤਰ ਜਿਹੜਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇੱਕ ਚੌਥਾ ਜਿਹੜਾ ਮੰਤਰ ਹੈ ਉਹ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਸਤਿਗੁਰ ਪ੍ਰਸਾਦ, ਐਸਾ ਆਉਂਦਾ ਹੈ। ਭਾਵ ਚਾਰ ਤਰ੍ਹਾਂ ਦੇ ਮੰਗਲ ਆਉਂਦੇ ਨੇ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜਾ ਛੋਟਾ ਮੰਗਲ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ ਜਿਹੜਾ ਉਹ ਵਰਤਿਆ। ਇਸ ਦਾ ਅਰਥ ਹੈ ਇੱਕ ਅਦੁੱਤੀ ਪਰਮਾਤਮਾ, ਜਿਹੜਾ ਸਤ ਹੈ, ਚਿੱਤ ਹੈ ਤੇ ਆਨੰਦ ਸਰੂਪ ਹੈ। ਯਾਦ ਰੱਖਣਾ, ਇਹ ਸ਼ਬਦ ਕਠ ਉਪਨਿਸ਼ਦ ਵਿੱਚ ਵੀ ਆਉਂਦਾ ਹੈ, ਉੱਥੇ ਓਮ ਸ਼ਬਦ ਲਿਖਿਆ। ਹਿੰਦੀ ਭਾਸ਼ਾ ਵਿੱਚ ਊੜੇ ਨੂੰ ਹੋੜਾ ਲਾ ਕੇ ਉੱਤੇ ਬਿੰਦੀ ਲਾਈ ਹੈ, ਜਿਹਦਾ ਅਰਥ ਓਮ ਓਮ ਸ਼ਬਦ ਕੀਤਾ। ਪਰ ਪੰਜਾਬੀ 'ਚ ਵਿਲੱਖਣਤਾ ਇਹ ਹੈ ਕਿ ਖੁੱਲ੍ਹੇ ਮੂੰਹ ਵਾਲਾ ਓ ਤੇ ਨਾਲ ਉਹਦੇ ਤੇ ਟਿੱਪੀ ਲਾਈ ਹੈ, ਜਿਹਦੇ ਨਾਲ ਓ ਅੰਗ ਸ਼ਬਦ ਬਣਦਾ। ਚਲੋ ਇਹਦਾ ਉਚਾਰਨ ਦਾ ਰਿਵਾਜ ਪੈ ਗਿਆ ਇੱਕ ਓੰਕਾਰ, ਅੱਜ ਪ੍ਰਚਲਿਤ ਹੈ, ਸਾਰੇ ਪੜ੍ਹਦੇ ਨੇ ਇਹ ਇੱਕ ਓੰਕਾਰ ਸ਼ਬਦ। ਇਹਦਾ ਅਰਥ ਜਦੋਂ ਕਠ ਉਪਨਿਸ਼ਦ ਵਿੱਚ ਦੇਖੋ ਤਾਂ ਵੀ ਉੱਥੇ ਇਹਦਾ ਅਰਥ ਹੈ ਰੱਖਿਆ ਕਰਨ ਵਾਲਾ, ਪਾਲਣ ਪੋਸ਼ਣ ਕਰਨ ਵਾਲਾ ਔਰ ਸੰਹਾਰ ਕਰਨ ਵਾਲਾ। ਜੇ ਉਹਨੂੰ ਸਰਲ ਅੱਖਰਾਂ 'ਚ ਲੈ ਲਈਏ ਤੇ ਐਉਂ ਕਹਿ ਸਕਦੇ ਹਾਂ ਭਈ ਉਹ ਕੈਸਾ ਹੈ, ਸਤ ਸਰੂਪ ਹੈ, ਆਨੰਦ ਸਰੂਪ ਹੈ ਔਰ ਚੇਤਨ ਸਰੂਪ ਹੈ। ਸਤ ਦਾ ਅਰਥ ਹੈ ਜਿਹੜਾ ਕੱਲ੍ਹ ਵੀ ਸਤ ਸੀ, ਅੱਜ ਵੀ ਸਤ ਹੈ, ਕੱਲ੍ਹ ਵੀ ਸਤ ਹੋਏਗਾ। ਫਿਰ ਸਤ ਦਾ ਅਰਥ ਹੈ ਜਿਹਦਾ ਦੇਸ਼ ਕਰਕੇ, ਕਾਲ ਕਰਕੇ, ਵਸਤੂ ਕਰਕੇ ਖਾਤਮਾ ਨਹੀਂ ਹੁੰਦਾ। ਭਾਵ ਜਿਵੇਂ ਕੇਸਰ ਕਸ਼ਮੀਰ ਵਿੱਚ ਹੁੰਦਾ, ਸਾਡੇ ਪੰਜਾਬ 'ਚ ਨਹੀਂ ਹੁੰਦਾ, ਇਹ ਵਸਤੂ ਕਰਕੇ ਖਾਤਮਾ ਹੈ। ਕੋਈ ਵਸਤੂ ਸਾਡੇ ਇੱਥੇ ਹੁੰਦੀ ਹੈ, ਕਣਕ ਹੁੰਦੀ ਇੰਗਲੈਂਡ 'ਚ ਨਹੀਂ ਹੁੰਦੀ, ਇਹ ਵਸਤੂ ਕਰਕੇ ਤਿੰਨਾਂ ਤਰ੍ਹਾਂ 'ਚ ਖਾਤਮਾ ਨਹੀਂ ਹੁੰਦਾ, ਉਹ ਇੱਕ ਰਸ ਰਹਿੰਦੀ ਹੈ। ਤੀਸਰਾ, ਇਹਦਾ ਕੋਈ ਬਰਾਬਰ ਵਾਲਾ ਰੂਪ ਨਹੀਂ ਹੈ। ਭਾਵ ਨਾ ਸਜਾਤੀ ਰੂਪ ਹੈ, ਨਾ ਵਿਜਾਤੀ ਰੂਪ ਹੈ, ਨਾ ਸਵੈਗਤ ਭੇਦ ਰੂਪ ਹੈ। ਈਸ਼ਵਰ ਦੇ ਬਰਾਬਰ ਕੋਈ ਹੈ ਹੀ ਨਹੀਂ, ਉਹਦਾ ਕੋਈ ਰੂਪ ਰੇਖ ਰੰਗ ਹੈ ਹੀ ਨਹੀਂ। ਇਸ ਵਾਸਤੇ ਸਜਾਤੀ ਵਿਜਾਤੀ, ਸਜਾਤੀ ਆਪਣੀ ਜਾਤ ਵਿੱਚ, ਜਿਵੇਂ ਗਾਈ ਹੈ, ਇੱਕ ਵੱਡੀ ਹੈ, ਇੱਕ ਛੋਟੀ ਹੈ, ਨੀਲੀ ਹੈ, ਕਾਲੀ ਹੈ, ਲਾਲ ਹੈ, ਬੱਗੀ ਹੈ, ਸਾਵੀ ਹੈ, ਵੱਖ ਵੱਖ ਰੰਗਾਂ 'ਚ, ਸਰੀਰ 'ਚ, ਆਕਾਰ 'ਚ ਗਾਈਆਂ 'ਚ ਫਰਕ ਹੈ। ਇਹਨੂੰ ਜਾਤੀ ਭੇਦ ਕਹਿੰਦੇ। ਔਰ ਵਿਜਾਤੀ ਭੇਦ ਜਿੱਦਾਂ ਘੋੜੀ ਤੇ ਗਾਂ ਵਿੱਚ ਫਰਕ ਹੈ। ਔਰ ਸਵੈਗਤ ਭੇਦ ਜਿਵੇਂ ਸਾਡੇ ਹੱਥਾਂ ਦੀ, ਪੈਰਾਂ ਦੀ, ਅੱਖਾਂ, ਨੱਕ, ਕੰਨ ਦੀ ਬਣਤਰ ਹੈ, ਇਹ ਸਵੈਗਤ ਭੇਦ ਹੈ। ਜਿਹੜਾ ਈਸ਼ਵਰ ਹੈ ਉਹਦੇ ਵਿੱਚ ਇਹ ਤਿੰਨੇ ਭੇਦ ਨਹੀਂ, ਕਿਉਂਕਿ ਉਹਦਾ ਰੂਪ ਰੇਖ ਰੰਗ ਤੋਂ ਨਿਆਰਾ ਆ। ਇਸ ਵਾਸਤੇ ਜਿਹੜੀ ਰੂਪ ਰੇਖ ਰੰਗ ਵਿੱਚ ਕੋਈ ਵਸਤੂ ਨਹੀਂ ਆਉਂਦੀ, ਉਹ ਜਾਤੀ, ਸਜਾਤੀ, ਵਿਜਾਤੀ, ਸਵੈਗਤ ਭੇਦ ਤੋਂ ਰਹਿਤ ਹੈ। ਫਿਰ ਦੂਸਰਾ ਗੁਣ ਹੈ ਉਹਦੇ 'ਚ ਚੇਤਨ ਸਰੂਪ ਹੈ। ਸਾਰੀਆਂ ਚੀਜ਼ਾਂ ਜੜ ਰੂਪ ਨੇ, ਕੇਵਲ ਜਿਹੜਾ ਪਰਮਾਤਮਾ ਉਹ ਚੇਤਨ ਸਰੂਪ ਹੈ, ਉਹ ਆਨੰਦ ਸਰੂਪ ਹੈ, ਜੀਵਤ ਸਰੂਪ ਹੈ। ਬਾਕੀ ਸਾਰਾ ਸੰਸਾਰ ਨਾਸ਼ ਹੋਣ ਵਾਲਾ, ਸਾਰਾ ਸੰਸਾਰ ਜੜ ਰੂਪ ਹੈ, ਕੇਵਲ ਈਸ਼ਵਰ ਚੇਤਨ ਸਰੂਪ ਹੈ। ਤੀਸਰਾ ਗੁਣ ਹੈ ਇਹ ਸਤ ਚਿੱਤ ਤੇ ਆਨੰਦ ਸਰੂਪ ਹੈ। ਔਰ ਆਨੰਦ ਸਰੂਪ ਹਮੇਸ਼ਾ ਸਦੀਵ ਕਾਲ ਆਨੰਦ ਦੇਣ ਵਾਲਾ, ਉਹਦੇ 'ਚ ਕੋਈ ਦੁੱਖ ਨਹੀਂ ਹੈ, ਕੋਈ ਸੁੱਖ ਨਹੀਂ ਹੈ, ਕੋਈ ਉਹਦੇ 'ਚ ਭਾਵਨਾ ਨਹੀਂ, ਕੋਈ ਉਹਦੇ 'ਚ ਜਿਹੜੇ ਸੰਸੇ ਹੈ, ਵਿਪਰੀਏ ਕੁਛ ਨਹੀਂ ਹੈ। ਇਸ ਵਾਸਤੇ ਈਸ਼ਵਰ ਜਿਹੜਾ ਚੇਤਨ ਸਰੂਪ ਹੈ, ਆਨੰਦ ਸਰੂਪ ਹੈ, ਔਰ ਆਨੰਦ ਸਰੂਪ ਤੇ ਸਤ ਤੇ ਸਤ ਸਰੂਪ ਹੈ। ਸਤਿਗੁਰੂ ਕਹਿ ਰਹੇ ਨੇ, ਫਿਰ ਉਹਦੀ ਪ੍ਰਾਪਤੀ ਕਿਵੇਂ ਹੋਵੇ? ਗੁਰ ਪ੍ਰਸਾਦ, ਗੁਰੂ ਦੇ ਪ੍ਰਸਾਦ ਮਾਇਨਾ ਕਿਰਪਾ ਦੁਆਰਾ। ਆਮ ਕਰਕੇ ਸਾਰੇ ਪ੍ਰਸ਼ਾਦ ਪਾਠ ਕਰੀ ਜਾਂਦੇ ਆ। ਪ੍ਰਸ਼ਾਦ ਤਾਂ ਬਣਦਾ ਜੇ ਸੱਸੇ ਦੇ ਪੈਰ 'ਚ ਬਿੰਦੀ ਲੱਗੀ ਹੋਵੇ, ਫਿਰ ਪ੍ਰਸ਼ਾਦ ਬਣਦਾ। ਤੇ ਪ੍ਰਸ਼ਾਦ ਵਸਤੂ ਜਿਹੜੀ ਖਾਣ ਵਾਲੀ ਹੈ, ਪ੍ਰਸ਼ਾਦਾ ਛਕੋ, ਪ੍ਰਸ਼ਾਦ ਲੈ ਲਓ। ਇੱਥੇ ਜਿਹੜਾ ਇਹ ਮੰਤਰ ਹੈ ਜਾਂ ਮੰਗਲਾਚਰਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਥੇ ਪ੍ਰਸਾਦ ਅੱਖਰ ਹੈ, ਪ੍ਰਸ਼ਾਦ ਨਹੀਂ ਹੈ। ਇਸ ਵਾਸਤੇ ਜਦੋਂ ਵੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਉਚਾਰਨ ਕਰਨਾ ਹੋਵੇ ਤਾਂ ਪ੍ਰਸਾਦ ਸ਼ਬਦ ਕਿਹਾ ਕਰੋ, ਪ੍ਰਸ਼ਾਦ ਨਹੀਂ। ਤੋ ਪਾਤਸ਼ਾਹ ਕਹਿ ਰਹੇ ਨੇ,
ਆਦਿ ਗੁਰ ਏ ਨਮਹਿ, ਜੁਗਾਦਿ ਗੁਰ ਏ ਨਮਹਿ।
ਇੱਕ ਹੋਰ ਵੱਡੀ ਇਸ ਬਾਣੀ 'ਚ ਸਿਫਤ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਿਹੜੇ ਆਪਣੇ ਤੋਂ ਪਹਿਲੇ ਚਾਰ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ, ਸਤਿਗੁਰੂ ਅੰਗਦ ਦੇਵ ਮਹਾਰਾਜ ਜੀ, ਸਤਿਗੁਰੂ ਅਮਰਦਾਸ ਮਹਾਰਾਜ ਜੀ, ਸਤਿਗੁਰੂ ਰਾਮਦਾਸ ਮਹਾਰਾਜ ਜੀ, ਚਾਰੇ ਜਿਹੜੇ ਗੁਰੂ ਸਾਹਿਬਾਨ ਹੋਏ ਨੇ, ਉਹਨਾਂ ਦਾ ਮੰਗਲ ਕੀਤਾ ਹੈ। ਬਾਕੀ ਜਿਤਨੀ ਵੀ ਬਾਣੀ ਆ, ਉਹਨਾਂ 'ਚ ਐਸਾ ਮੰਗਲ ਨਹੀਂ ਕੀਤਾ ਮਿਲਦਾ। ਇਹ ਵੀ ਇੱਕ ਇਸ ਸੁਖਮਨੀ ਸਾਹਿਬ 'ਚ ਵੱਖਰਾਪਨ ਹੈ ਕਿ ਸੁਖਮਨੀ ਸਾਹਿਬ ਦੇ ਆਰੰਭ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਵੱਡਿਆਂ ਵਡੇਰਿਆਂ ਗੁਰੂਆਂ ਦਾ ਮੰਗਲ ਕੀਤਾ। ਜਿਹੜੀ ਅਸੀਂ ਅਰਦਾਸ ਕਰਦੇ ਹਾਂ, ਉਸ ਵਿੱਚ ਵੀ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦਾ ਮੰਗਲ ਹੈ, ਫਿਰ ਗੁਰੂ ਅੰਗਦ ਦੇਵ ਜੀ ਦਾ ਮੰਗਲ ਹੈ, ਨੌ ਗੁਰੂਆਂ ਦਾ ਮੰਗਲ ਹੈ। ਔਰ ਇਹ ਜਿਹੜੀ ਬਾਣੀ ਹੈ, ਇਹ ਚੰਡੀ ਦੀ ਵਾਰ ਵਿੱਚ ਪਹਿਲੀ ਪੌੜੀ ਹੈ, ਜਿਹੜੀ ਸਾਡੀ ਅਰਦਾਸ ਦੀ ਪੌੜੀ ਹੈ, ਉਹਦੇ ਵਿੱਚ ਜ਼ਿਕਰ ਆਉਂਦਾ। ਤੋ ਇਸ ਸੁਖਮਨੀ ਵਿੱਚ ਪਾਤਸ਼ਾਹ ਨੇ ਪਹਿਲੇ ਚਾਰੇ ਗੁਰੂਆਂ ਦਾ ਮੰਗਲ ਕੀਤਾ। ਆਦਿ ਗੁਰ ਏ ਨਮः, ਜਿਹੜੇ ਆਦਿ ਮਾਅਨਾ ਆਰੰਭ ਵਿੱਚ ਸਭ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਨ, ਮੇਰੀ ਉਹਨਾਂ ਤਾਈਂ ਨਮਸਕਾਰ ਹੈ। ਜੁਗਾਦਿ ਗੁਰੇ ਨਮः, ਜੁਗਾਦਿ ਕਹਿੰਦੇ ਜੁਗ, ਜੁਗਲ, ਦੋ। ਦੂਸਰੇ ਗੁਰੂ ਜਿਹੜੇ ਅੰਗਦ ਦੇਵ ਮਹਾਰਾਜ ਜੀ ਨੇ, ਮੇਰੀ ਉਹਨਾਂ ਨੂੰ ਵੀ ਨਮਸਕਾਰ ਹੈ।
ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः।
ਸਤਿਗੁਰ ਏ ਨਮः, ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਮੇਰੀ ਉਹਨਾਂ ਤਾਈਂ ਨਮਸਕਾਰ ਹੈ। ਸਤਿਗੁਰੂ ਅਮਰਦਾਸ ਮਹਾਰਾਜ ਜੀ ਜਿਹੜੇ ਤੀਸਰੀ ਪਾਤਸ਼ਾਹੀ ਨੇ, ਮੇਰੀ ਉਹਨਾਂ ਨੂੰ ਨਮਸਕਾਰ ਹੈ। ਔਰ ਚੌਥੇ ਸ੍ਰੀ ਗੁਰਦੇਵ ਏ ਨਮः, ਸ੍ਰੀ ਮਾਅਨਾ ਸੁਭਾਏ, ਵੱਡੇ, ਲਕਸ਼ਮੀ ਜਿਨ੍ਹਾਂ ਦੇ ਵੱਸ ਵਿੱਚ ਹੈ, ਜਾਂ ਸ੍ਰੀ ਲਕਸ਼ਮੀ ਨੂੰ ਵੀ ਕਹਿੰਦੇ ਨੇ। ਕਹਿੰਦੇ ਸ੍ਰੀ ਗੁਰੂ ਰਾਮਦਾਸ ਮਹਾਰਾਜ, ਮੇਰੀ ਉਹਨਾਂ ਤਾਈਂ ਨਮਸਕਾਰ ਹੈ। ਕਿਉਂਕਿ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਿਤਾ ਗੁਰੂ ਰਾਮਦਾਸ ਜੀ ਮਹਾਰਾਜ ਨੇ, ਔਰ ਉਹਨਾਂ ਨੇ ਅਦਬ ਵਜੋਂ ਆਪਣੇ ਪਿਤਾ ਜੀ ਦਾ ਸ੍ਰੀ ਸ਼ਬਦ ਕਰਕੇ, ਯਾਨੀ ਸ੍ਰੇਸ਼ਟਤਾ, ਆਪਣੇ ਪਿਤਾ ਜੀ ਦਾ ਨਾਮ ਲਿਆ, ਸ੍ਰੀ ਗੁਰਦੇਵ ਏ ਨਮः। ਜੋ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਮਹਾਰਾਜ ਹਨ, ਮੇਰੀ ਉਹਨਾਂ ਤਾਈਂ ਨਮਸਕਾਰ ਹੈ। ਇੱਥੇ ਇੱਕ ਵਿਦਵਾਨ ਲੋਕ ਰਾਏ ਦਿੰਦੇ ਨੇ ਕਿ ਜਿਹੜਾ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਮਾਇਆ ਨੂੰ 12 ਕੋਹ ਤੇ ਰੱਖਿਆ, ਮਾਇਆ ਨੂੰ ਲਾਗੇ ਨਹੀਂ ਆਉਣ ਦਿੱਤਾ। ਗੁਰੂ ਅੰਗਦ ਦੇਵ ਮਹਾਰਾਜ ਨੇ ਮਾਇਆ ਨੂੰ 6 ਕੋਹ ਤੇ ਰੱਖਿਆ, ਉਹਨੂੰ ਵੀ ਨਜ਼ਦੀਕ ਨਹੀਂ ਆਉਣ ਦਿੱਤਾ। ਗੁਰੂ ਅਮਰਦਾਸ ਜੀ ਦੀ ਜਿਹੜੀ ਮਾਇਆ ਸੀ, ਉਹ ਦਰਵਾਜ਼ੇ ਦੇ ਬਾਹਰ ਖੜ੍ਹ ਗਈ, ਕਰੀਬ ਆ ਗਈ। ਔਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਸ ਮਾਇਆ ਤੋਂ ਸੰਸਾਰ ਦੇ ਕੰਮ ਕਰਾਉਣੇ ਸ਼ੁਰੂ ਕੀਤੇ, ਭਾਵ ਉਸ ਨੂੰ ਅੰਦਰ ਲੈ ਆਂਦਾ, ਕਰੀਬ ਲੈ ਆਂਦਾ। ਇਸ ਤਰ੍ਹਾਂ ਵੀ ਅਰਥ ਵਿਦਵਾਨਾਂ ਨੇ ਕੀਤੇ ਨੇ। ਸਾਡੇ ਡਾਕਟਰ ਮੁਖਤਿਆਰ ਸਿੰਘ ਸਾਰੰਗ ਨੇ ਕੁਝ ਵਿਲੱਖਣ ਅਰਥ ਵੀ ਕੀਤੇ ਨੇ। ਪ੍ਰੋਫੈਸਰ ਸਾਹਿਬ ਸਿੰਘ, ਪ੍ਰੋਫੈਸਰ ਮੋਹਨ ਸਿੰਘ ਔਰ ਫਰੀਦਕੋਟ ਸਟੀਕ ਰਤਨ ਸਿੰਘ ਜੱਗੀ ਔਰ ਗਿਆਨੀ ਕਿਰਪਾਲ ਸਿੰਘ ਭਿੰਡਰਾਂਵਾਲੀ ਟਕਸਾਲ, ਸੰਤ ਹਰੀ ਸਿੰਘ ਰੰਧਾਵਾ, ਬਹੁਤ ਸਾਰੇ, ਗਿਆਨੀ ਬਿਸ਼ਨ ਸਿੰਘ, ਤੇਜਾ ਸਿੰਘ, ਕੁਝ ਲੋਕਾਂ ਨੇ ਐਸੇ ਸਟੀਕ ਕੀਤੇ ਨੇ ਬਾਣੀ ਦੇ, ਥੋੜ੍ਹੇ ਥੋੜ੍ਹੇ ਸ਼ਬਦਾਂ ਦੇ ਭੇਦ ਨਾਲ ਉਹਨਾਂ 'ਚ ਕੁਛ ਕੁਛ ਫਰਕ ਹੈ, ਪਰ ਸਮੂਹਕ ਰੂਪ ਵਿੱਚ ਜਿਹੜੀ ਬਾਣੀ ਦੇ ਅਰਥ ਨੇ, ਉਹ ਗੁਰੂ ਕਿਰਪਾ ਕਰੇ, ਬੁੱਧੀ ਬਖਸ਼ੇ, ਤਾਂ ਫੇਰ ਹੀ ਅਰਥ ਹੋ ਸਕਦੇ ਹਨ। ਤੋ ਅੱਜ ਸਿਰਫ ਇੰਨਾ ਹੀ ਵਾਕਫੀਅਤ ਵਜੋਂ, ਕੱਲ੍ਹ ਤੋਂ ਸ਼ੁਰੂ ਕਰਾਂਗੇ। ਔਰ ਜੇ ਅਸੀਂ 6:15 ਸ਼ੁਰੂ ਕਰਕੇ ਫਿਰ 6:45 ਤਾਈਂ ਅੱਧਾ ਘੰਟਾ ਟਾਈਮ ਲਵਾਂਗੇ। ਫਿਰ ਬਾਅਦ ਵਿੱਚ ਜਦੋਂ ਸਰਦੀ ਵੱਧ ਜਾਏਗੀ, 6:30 ਤੋਂ 7 ਤੱਕ ਫਿਰ ਕਰ ਲਾਂਗੇ। ਤੋ ਇਸ ਲਈ ਜਿਤਨੇ ਵੀ ਪਰਮਾਤਮਾ ਦੇ ਨਾਮ ਨਾਲ ਜੁੜਨ ਵਾਲੀਆਂ ਰੂਹਾਂ ਨੇ, ਉਹ ਸਾਰੀਆਂ ਹੀ ਉਹ ਇਸ ਅੰਮ੍ਰਿਤ ਵੇਲੇ ਨੂੰ ਵਿਚਾਰਨ ਔਰ ਇਹ ਬਾਣੀ ਸਰਵਣ ਕਰਨ। ਇੱਕ ਬੰਦ ਕਰ ਦੇ ਯਾਰ।